ਕਿਸਾਨ ਵੀਰੋ, ਹਾੜੀ ਦੀ ਫਸਲ ਜਿਹੜੀ ਹੈਗੀ ਹੈ ਕਣਕ, ਇੰਨੀ ਦਿਨੀ ਪੱਕ ਕੇ ਪੂਰੀ ਤਰ੍ਹਾਂ ਤਿਆਰ ਹੈ ਕਟਾਈ ਦੇ ਲਈ ਅਤੇ ਕੁਝ ਖਾਸ ਗੱਲਾਂ ਦਾ ਜਿਹੜਾ ਸਾਨੂੰ ਵਢਾਈ ਤੋਂ ਪਹਿਲਾਂ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜਿਵੇਂ ਕਈ ਵਾਰ ਹੁੰਦਾ ਅੱਗ ਲੱਗਣ ਦੇ ਨਾਲ ਜਿਹੜਾ ਕਣਕਾਂ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। ਅਸੀਂ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਾ ਹੋਵੇ, ਤਾਂ ਕਿ ਖੇਤਾਂ 'ਚ ਜੋ ਪੁੱਤਾਂ ਵਾਂਗ ਪਾਲੀ ਮਿਹਨਤ ਦੀ ਫਸਲ ਹੈ ਸੋਨੇ ਵਰਗੀ, ਉਹ ਨਸ਼ਟ ਨਾ ਹੋਵੇ, ਸੁੱਖੀ ਸਾਂਦੀ ਘਰਾਂ 'ਚ ਪੁੱਜੇ। ਪਰ ਉਸ ਦੇ ਲਈ ਸਾਨੂੰ ਵੀ ਥੋੜ੍ਹਾ ਧਿਆਨ ਰੱਖਣਾ ਪਏਗਾ। ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਇਹ ਟਰਾਂਸਫਾਰਮ ਹੈਗਾ ਕਣਕ ਦੇ ਨੇੜੇ, ਇਹਨਾਂ ਟਰਾਂਸਫਾਰਮਾਂ ਦੇ ਨੇੜਿਓਂ ਜਿਹੜਾ ਕਣਕ ਦਾ ਕੁਛ ਘੇਰਾ ਜਿਹੜਾ ਵੱਢ ਲਿਆ ਜਾਵੇ ਜੋ ਟਰਾਂਸਫਾਰਮ ਦੇ ਨਜ਼ਦੀਕ ਪੈਂਦਾ, ਤਾਂ ਕਿ ਬਿਜਲੀ ਦੀ ਅਗਰ ਕੋਈ ਚੰਗਿਆੜੀ ਵੀ ਹੁੰਦੀ ਹੈ ਤਾਂ ਉਹਦੇ ਨਾਲ ਜਿਹੜਾ ਕਣਕ ਦਾ ਨੁਕਸਾਨ ਹੈ ਉਹ ਨਾ ਹੋਵੇ। ਪਾਵਰਕਾਮ ਦੇ ਅਧਿਕਾਰੀਆਂ ਨੂੰ ਵੀ ਅਸੀਂ ਇਸ ਵੀਡੀਓ ਰਾਹੀਂ ਬੇਨਤੀ ਕਰਦੇ ਹਾਂ ਕਿ ਜਿੱਥੇ ਕਿਤੇ ਤਾਰਾਂ ਬਿਜਲੀ ਵਾਲੀਆਂ ਢਿੱਲੀਆਂ ਹਨ, ਉਹਨਾਂ ਨੂੰ ਸਮਾਂ ਰਹਿੰਦਿਆਂ ਕੱਸਿਆ ਜਾਵੇ ਤਾਂ ਕਿ ਫਸਲਾਂ ਦਾ ਨੁਕਸਾਨ ਨਾ ਹੋਵੇ। ਤੁਸੀਂ ਇਸ ਤਸਵੀਰ 'ਚ ਦੇਖ ਸਕਦੇ ਹੋ ਕਿ ਸੋਨੇ ਰੰਗੀ ਜਿਹੜੀ ਕਣਕ ਦੀ ਫਸਲ ਹੈ ਪੂਰੀ ਤਰ੍ਹਾਂ ਖੇਤਾਂ ਦੇ ਵਿੱਚ ਪੱਕੀ ਹੋਈ ਹੈ ਅਤੇ ਕਿਸਾਨ ਵੀਰ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣ। ਬਹੁਤ ਸਾਰੇ ਮਾਮਲੇ ਦੇਖਣ ਦੇ ਵਿੱਚ ਆਉਂਦੇ ਨੇ ਕਿ ਪਿੰਡਾਂ ਦੇ ਕਿਸਾਨਾਂ ਨੇ ਸਾਂਝੇ ਤੌਰ 'ਤੇ ਜਿਸ ਤਰ੍ਹਾਂ ਆਪਣੇ ਸਪਰੇਅ ਵਾਲੇ ਪੰਪ ਹੁੰਦੇ ਨੇ, ਉਹਨਾਂ ਪੰਪਾਂ ਨੂੰ ਇੱਕ ਮਿੰਨੀ ਫਾਇਰ ਬ੍ਰਿਗੇਡ ਦੇ ਰੂਪ 'ਚ ਤਿਆਰ ਕੀਤਾ ਹੁੰਦਾ, ਤਾਂ ਕਿ ਜੇ ਕਿਤੇ ਅੱਗ ਲੱਗਣ ਦੀ ਕੋਈ ਘਟਨਾ ਆਉਂਦੀ ਵੀ ਹੈਗੀ ਆ ਤਾਂ ਸਮਾਂ ਰਹਿੰਦਾ ਜਿਹੜਾ ਉਸ ਅੱਗ ਨੂੰ ਬੁਝਾ ਕੇ ਅੱਗੇ ਵਧਣ ਤੋਂ ਰੋਕਿਆ ਜਾ ਸਕਦਾ। ਦੂਰ ਦੂਰ ਤੱਕ ਤੁਸੀਂ ਇਸ ਤਸਵੀਰ 'ਚ ਦੇਖ ਸਕਦੇ ਹੋ ਕਿ ਕਣਕ ਹੈ ਜਿਹੜੀ ਪੂਰੀ ਤਰ੍ਹਾਂ ਪੱਕੀ ਹੋਈ ਹੈ, ਸੋਨੇ ਵਰਗੀ ਕਣਕ ਹੈਗੀ ਆ। ਚਾਰ ਚੁਫੇਰੇ ਖੇਤਾਂ ਦੇ ਵਿੱਚ ਇਸ ਤਰ੍ਹਾਂ ਜਾਪ ਰਿਹਾ ਜਿਵੇਂ ਸੋਨਾ ਜਿਹੜਾ ਧਰਤੀ 'ਤੇ ਵਿਛਿਆ ਹੋਵੇ। ਕੁਦਰਤ ਦੇ ਅੱਗੇ ਵੀ ਇਹੋ ਅਰਦਾਸ ਹੈ ਕਿ ਮੌਸਮ ਹੈ ਜਿਹੜਾ ਉਹ ਕਿਸਾਨਾਂ ਦਾ ਸਾਥ ਦੇਵੇ, ਤਾਂ ਕਿ ਕਣਕ ਹੈ ਜਿਹੜੀ ਉਹ ਘਰਾਂ ਦੇ ਵਿੱਚ ਜਾਵੇ ਤਾਂ ਕਿਸਾਨ ਆਪਣੀ ਜਿਹੜੀ ਕਬੀਲਦਾਰੀ ਨੂੰ ਸੌਖੇ ਨਜਿੱਠ ਸਕਣ। ਇੱਕ ਵਾਰ ਫਿਰ ਅਸੀਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਕਣਕਾਂ ਜਿਸ ਤਰ੍ਹਾਂ ਪੱਕ ਚੁੱਕੀਆਂ ਨੇ ਤਾਂ ਟਰਾਂਸਫਾਰਮ ਵਗੈਰਾ ਜਿੱਥੇ ਖੇਤਾਂ ਦੇ ਵਿੱਚ ਹੈਗਾ, ਜਿਸ ਤਰ੍ਹਾਂ ਟਰਾਂਸਫਾਰਮ ਲੱਗਿਆ ਹੋਇਆ ਅਤੇ ਨੇੜੇ ਇਹ ਕਣਕ ਹੈਗੀ ਆ, ਟਰਾਂਸਫਾਰਮਾਂ ਦੇ ਨੇੜਿਓਂ ਹੁਣੇ ਹੀ ਕਣਕ ਹੈ ਜਿਹੜੀ ਥੋੜ੍ਹੀ ਥੋੜ੍ਹੀ ਉਹ ਵੱਢ ਲਈ ਜਾਵੇ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਚੰਗਿਆੜੀ ਵਗੈਰਾ ਨਿਕਲਣ ਦੇ ਨਾਲ ਅੱਗ ਨਾ ਲੱਗੇ ਅਤੇ ਆਪਣੀ ਜਿਹੜੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਹੈ ਉਹਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਕੋਸ਼ਿਸ਼ ਕੀਤੀ ਜਾਵੇ ਕਿ ਖੇਤਾਂ ਦੇ ਵਿੱਚ ਜਿਹੜੇ ਜਿਸ ਤਰ੍ਹਾਂ ਹੁਣ ਕਣਕ ਦੀ ਕਟਾਈ ਦਾ ਕੰਮ ਸ਼ੁਰੂ ਹੋਵੇਗਾ ਅਤੇ ਪਾਣੀ ਵਗੈਰਾ ਦਾ ਇੰਤਜ਼ਾਮ ਜ਼ਰੂਰ ਹੋਣਾ ਚਾਹੀਦਾ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਆਫਤ ਆਉਣ 'ਤੇ ਜਿਹੜਾ ਮੌਕੇ 'ਤੇ ਹੀ ਉਸ ਨੂੰ ਨਜਿੱਠਿਆ ਜਾ ਸਕੇ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਿਸਾਨ ਵੀਰਾਂ ਨੂੰ ਅਪੀਲ ਹੈ ਜੋ ਜਾਗਰੂਕਤਾ ਹਿੱਤ ਇਹ ਪਸੰਦ ਆਈ ਹੋਵੇਗੀ ਤੇ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸਾਨ ਵੀਰਾਂ ਦਾ ਕਿਸੇ ਤਰ੍ਹਾਂ ਦਾ ਵੀ ਘਟਨਾ ਦੇ ਨਾਲ ਖੇਤਾਂ ਦੇ ਵਿੱਚ ਟਰਾਂਸਫਾਰਮ ਵਗੈਰਾ ਤੋਂ ਚੰਗਿਆੜੀ ਨਿਕਲਣ ਨਾਲ ਫਸਲਾਂ ਦਾ ਨੁਕਸਾਨ ਨਾ ਹੋਵੇ ਤੇ ਉਹਨਾਂ ਦੀ ਮਿਹਨਤ ਹੈ ਜਿਹੜੀ ਉਹ ਸੁੱਖੀ ਸਾਂਦੀ ਘਰਾਂ ਦੇ ਵਿੱਚ ਪੁੱਜ ਸਕੇ। Sach Kahoon ਲਈ ਬਠਿੰਡਾ ਤੋਂ ਸੁਖਜੀਤ ਮਾਨ।